ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ।
ਘਟ ਹੀ ਤੀਰਥ ਨਾਵਾ,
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 ਘਟ ਹੀ ਤੀਰਥ ਨਾਵਾ।
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ,
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ।
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ।
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ।
ਬਹੁ ਜਨਮ ਨਾ ਆਵਾਂ,
ਬਹੁ ਜਨਮ ਨਾ ਆਵਾਂ,
ਬਹੁ ਜਨਮ ਨਾ ਆਵਾਂ, ਬਹੁ ਜਨਮ ਨਾ ਆਵਾਂ। ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ,
ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ।
ਘਟ ਹੀ ਤੀਰਥ ਨਾਵਾ,
ਘਟ ਹੀ ਤੀਰਥ ਨਾਵਾ,
ਘਟ ਹੀ ਤੀਰਥ ਨਾਵਾ,
ਘਟ ਹੀ ਤੀਰਥ ਨਾਵਾ।
ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ,
ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ।
ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ,
ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ।
ਕੌਣ ਜਾਣੇ ਪੀਰ ਪਰਾਈ,
ਕੌਣ ਜਾਣੇ ਪੀਰ ਪਰਾਈ।
ਹਮ ਨਾਹੀ ਚਿੰਤ ਪਰਾਈ,
ਹਮ ਨਾਹੀ ਚਿੰਤ ਪਰਾਈ,
ਹਮ ਨਾਹੀ ਚਿੰਤ ਪਰਾਈ, ਹਮ ਨਾਹੀ ਚਿੰਤ ਪਰਾਈ। ਮਨ ਮੰਦਰ ਤਨ ਵੇਸ ਕਲੰਦਰ,
ਮਨ ਮੰਦਰ ਤਨ ਵੇਸ ਕਲੰਦਰ,
ਮਨ ਮੰਦਰ ਤਨ ਵੇਸ ਕਲੰਦਰ।
ਮਨ ਮੰਦਰ ਤਨ ਵੇਸ ਕਲੰਦਰ। ਮਨ ਮੰਦਰ ਤਨ ਵੇਸ।
ਅਗਮ ਅਗੋਚਰ ਅਲਖ ਅਪਾਰਾ।
ਅਗਮ ਅਗੋਚਰ ਅਲਖ ਅਪਾਰਾ।
ਚਿੰਤਾ ਕਰੋ ਹਮਾਰੀ।
ਚਿੰਤਾ ਕਰੋ ਹਮਾਰੀ।
ਜਲ ਥਲ ਮਹੀਅਲ ਭਰਪੁਰ ਲੀਨਾ।
ਜਲ ਥਲ ਮਹੀਅਲ ਭਰਪੁਰ ਲੀਣਾ।
ਘਟ ਘਟ ਜੋਤ ਤੁਮਾਰੀ।
ਘਟ ਘਟ ਜੋਤ ਤੁਮਾਰੀ।
ਘਟ ਘਟ ਜੋਤ ਤੁਮਾਰੀ।
ਘਟ ਘਟ ਜੋਤ ਤੁਮਾਰੀ।
ਸਿੱਖ ਮਤ ਸਭ ਬੁੱਧ ਤੁਮਾਰੀ।
ਸਿੱਖ ਮਤ ਸਭ ਬੁੱਧ ਤੁਮਾਰੀ।
ਮੰਦਰ ਸ਼ਾਹਾਂ ਤੇਰੇ।
ਮੰਦਰ ਸ਼ਾਹਾਂ ਤੇਰੇ।
ਤੁਧ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਤੁਧ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਗੁਣ ਗਾਵਾਂ ਨਿਤ ਤੇਰੇ।
ਗੁਣ ਗਾਵਾਂ ਨਿਤ ਤੇਰੇ।
ਗੁਣ ਗਾਵਾਂ ਨਿਤ ਤੇਰੇ। ਗੁਣ ਗਾਵਾਂ ਨਿਤ ਤੇਰੇ। ਮਨ ਮੰਦਰ ਤਨ ਵੇਸ ਕਲੰਦਰ। ਮਨ ਮੰਦਰ ਤਨ ਵੇਸ ਕਲੰਦਰ।
ਮਨ ਮੰਦਰ ਤਨ ਵੇਸ ਕਲੰਦਰ। ਮਨ ਮੰਦਰ ਤਨ ਵੇਸ ਕਲੰਦਰ।
ਮਨ ਮੰਦਰ ਤਨ ਵੇਸ ਕਲੰਦਰ। ਮਨ ਮੰਦਰ ਤਨ ਵੇਸ ਕਲੰਦਰ।
ਮਨ ਮੰਦਰ ਤਨ ਵੇਸ ਕਲੰਦਰ। ਮਨ ਮੰਦਰ ਤਨ ਵੇਸ ਕਲੰਦਰ।
ਜੀ ਜੰਤ ਸਭ ਸ਼ਰਨ ਤੁਮਾਰੀ।
ਜੰਤ ਸਭ ਸ਼ਰਨ ਤੁਮਾਰੀ।
ਸਰਬ ਚਿੰਤ ਤੁਧ ਪਾਸੇ।
ਸਰਬ ਚਿੰਤ ਤੁਧ ਪਾਸੇ।
ਜੋ ਤੁਧ ਭਾਵੈ ਸੋਈ ਚੰਗਾ।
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 ਇੱਕ ਨਾਨਕ ਕੀ ਅਰਦਾਸੇ, ਇੱਕ ਨਾਨਕ ਕੀ ਅਰਦਾਸੇ। ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ।
ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ।
ਘਟ ਹੀ ਤੀਰਥ ਨਾਵਾ।
ਤੀਰਥ ਨਾਵਾ।
ਘਟ ਹੀ ਤੀਰਥ ਨਾਵਾ।
ਘਟ ਹੀ ਤੀਰਥ ਨਾਵਾ।
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ।
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ।
ਏਕ ਸ਼ਬਦ, ਏਕ ਸ਼ਬਦ, ਏਕ ਸ਼ਬਦ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ।
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ।
ਬਹੁੜ ਜਨਮ ਨ ਆਵਾਂ, ਬਹੁੜ ਜਨਮ ਨ ਆਵਾਂ। ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ। ਘਟ ਹੀ ਤੀਰਥ ਨਾਮ, ਘਟ ਹੀ ਤੀਰਥ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ।
ਵੱਡੇ ਭਾਗ ਜਾਗੇ ਨੇ ਗੁਰ ਪਿਆਰ ਵਾਲੀਆਂ ਸਾਧ ਸੰਗਤਾਂ ਦੇ, ਗੁਰੂ ਨਾਨਕ ਦੇ ਪਿਆਰ ਵਾਲੀਆਂ ਸੰਗਤਾਂ ਨੇ। ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਗਾ ਰਹੇ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾ ਰਹੇ।
ਗੁਰੂ ਨੂੰ ਮਨਾ ਰਹੇ, ਗੁਰੂ ਪ੍ਰਸੰਨ ਹੋ ਜਾਏ, ਜੀਵਨ ਸਫਲ ਹੋ ਜਾਏ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਦਿਹਾੜਾ ਜੋ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੇ, ਵੱਡੇ ਭਾਗ। ਸਾਰੀਆਂ ਸੰਗਤਾਂ ਦੇ ਮਨਾਂ ਅੰਦਰ ਚਾਅ ਹੈ, ਮਨਾਂ ਅੰਦਰ ਭਾਵਨਾ ਹੈ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਗਾਉਣ ਦੀ। ਵੱਡੇ ਭਾਗ ਨੇ ਸਾਰੀਆਂ ਸੰਗਤਾਂ ਦੇ, ਵੱਡੇ ਭਾਗ ਨੇ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਦੇ, ਜੋ ਆਪ ਵੀ ਗੁਣੀ ਗਿਆਨੀ ਵਿਦਵਾਨ ਨੇ। ਗੁਰਬਾਣੀ ਜਿੰਨੀ ਸ਼ੁੱਧ ਹੈ ਇਹਨਾਂ ਦੀ, ਗੁਰਬਾਣੀ ਦੀ ਸ਼ੁੱਧ ਉਚਾਰਨ, ਗੁਰਬਾਣੀ ਦੀ ਸੰਥਿਆ, ਗੁਰਬਾਣੀ ਦੇ ਨਾਲ ਪ੍ਰੇਮ ਤੇ ਗੁਰਬਾਣੀ ਦੀ ਵਿਚਾਰ ਇਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੈ। ਇਹਨਾਂ ਦੀ ਬਹੁਤ, ਯਾਨੀ ਕਿ ਇਹਨਾਂ ਦੀ ਪ੍ਰੈਕਟੀਕਲ ਹੈ ਗੁਰਬਾਣੀ ਦਾ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਕਮਾਇਆ ਹੈ। ਗੁਰਸਿੱਖ ਉਹੀ ਹੈ ਜਿਹੜਾ ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਸੁਣਦਾ ਹੈ ਤੇ ਵਿਚਾਰਦਾ ਹੈ ਤੇ ਕਮਾਉਂਦਾ ਹੈ। ਜੇ ਇਕੱਲਾ ਪੜ੍ਹ ਸੁਣ ਲਿਆ, ਵਿਚਾਰਿਆ ਨਾ, ਜੀਵਨ ਵਿੱਚ ਨਾ ਕਮਾਇਆ, ਤਾਂ ਵੀ ਗੱਲ ਨਹੀਂ ਬਣਦੀ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰੂ ਕੀ ਆਗਿਆ ਸਤ ਸਤ ਕਰ ਮਾਨੀ। ਸਤਿਗੁਰੂ ਜੀ ਬਖਸ਼ ਕਰਦੇ, ਜਿਨ੍ਹਾਂ ਨੇ ਸਤਿਗੁਰੂ ਦੀ ਆਗਿਆ ਨੂੰ ਮੰਨ ਲਿਆ, ਉਹਨਾਂ ਦਾ ਗਾਵਿਆ ਵੀ ਪ੍ਰਵਾਨ, ਉਹਨਾਂ ਦਾ ਸੁਣਿਆ ਵੀ ਪ੍ਰਵਾਨ। ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਪੂਜਾ ਕੀਤੀ ਵੀ ਪ੍ਰਵਾਨ। ਸੇਵਕ ਸਿੱਖ ਪੂਜਨ ਸਭ ਆਵੇ। ਆਪਾਂ ਸਾਰੇ ਗੁਰੂ ਨੂੰ ਪੂਜਣ ਆਏ ਨਾ, ਪ੍ਰਭਾਤ ਫੇਰੀਆਂ ਦੇ ਰੂਪ ਚ ਗੁਰੂ ਨਾਨਕ ਨੂੰ ਪੂਜ ਰਹੇ ਹਾਂ, ਗੁਰੂ ਨਾਨਕ ਸਾਹਿਬ ਦੀ ਪੂਜਾ ਕਰ ਰਹੇ ਹਾਂ, ਗੁਰੂ ਨਾਨਕ ਸਾਹਿਬ ਦੀ ਪੂਜਾ ਕਰਨ ਆਏ ਹਾਂ। ਤੇ ਸੱਚੇ ਪਾਤਸ਼ਾਹ ਬਖਸ਼ ਕਰਦੇ ਨੇ, ਆਪਣਾ ਆਇਆ ਸਫਲ ਹੋ ਜੇ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ। ਉਹਨਾਂ ਦਾ ਥਾਂ ਪੈ ਜਾਂਦਾ, ਭਾਵ ਸੇਵਾ ਕੀਤੀ ਸਫਲੀ ਹੋ ਜਾਂਦੀ ਹੈ, ਨਾਮ ਜਪਿਆ ਸਫਲਾ ਹੋ ਜਾਂਦਾ ਹੈ, ਜਿਹੜੇ ਸਤਿਗੁਰੂ ਦੀ ਆਗਿਆ ਨੂੰ ਮੰਨ ਲੈਂਦੇ। ਸਤਿਗੁਰੂ ਦੀ ਆਗਿਆ ਮੰਨ ਕੇ ਸਾਰਾ ਜੀਵਨ ਨਿਰਵਾਹ ਕਰਦੇ। ਤੇ ਆਗਿਆ ਕੀ ਹੈ? ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਜੀ ਕਹਿੰਦੇ ਵੀ ਆਗਿਆ ਹੈ ਉਹਨਾਂ ਸਿੱਖਾਂ ਨੂੰ ਜਿਹੜੇ ਮੇਰੇ ਸਿੱਖ ਨੇ, ਸੇਵਕ ਨੇ, ਜਿਹੜੇ ਮੈਨੂੰ ਗਾਉਂਦੇ ਨੇ, ਜਿਹੜੇ ਮੈਨੂੰ ਸੁਣਦੇ ਨੇ, ਜਿਹੜੇ ਮੇਰੇ ਨਾਲ ਪਿਆਰ ਕਰਦੇ ਨੇ, ਜਿਹੜੇ ਮੇਰੀ ਪੂਜਾ ਕਰਦੇ ਨੇ, ਉਹਨਾਂ ਨੂੰ ਮੇਰੀ ਆਗਿਆ ਹੈ। ਕਿਹੜੀ? ਵੀ ਗੁਰੂ ਕਿਹਨੂੰ ਮੰਨਿਓ? ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਿਓ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਿਓ ਤੇ ਗੁਰੂ ਗ੍ਰੰਥ ਸਾਹਿਬ ਦੇ ਬਚਨ ਮੰਨਿਓ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਸਿੱਖਣ, ਜਿਹੜਾ ਸਿੱਖਣ ਆਇਆ, ਜਿਹੜਾ ਗੁਰੂ ਦੀ ਮੱਤ ਲੈਣ ਆਇਆ, ਜਿਹੜਾ ਗੁਰੂ ਕੋਲੋਂ ਜੀਵਨ ਸਫਲ ਕਰਾਉਣ ਆਇਆ, ਉਹ ਸਿੱਖਣ ਹੈ, ਭਾਵ ਸਿੱਖ ਰਿਹਾ, ਸਿੱਖਣ ਆਇਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਸਭ ਸਿੱਖਨ ਕੋ ਹੁਕਮ ਗੁਰੂ ਮਾਨਿਓ ਗ੍ਰੰਥ। ਹੁਣ ਗੁਰੂ ਗ੍ਰੰਥ ਸਾਹਿਬ ਜੀ ਕਿਵੇਂ ਮੰਨਿਓ, ਇਹ ਵੀ ਨਾਲ ਉਚਾਰਨ ਕਰਤਾ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ, ਪ੍ਰਗਟ ਜਾਣਿਓ, ਕੱਲਾ ਗ੍ਰੰਥ ਨਾ ਜਾਣਿਓ ਵੀ ਇਹ ਕਿਹੜਾ ਵੇਖਦਾ, ਇਹ ਕਿਹੜਾ ਬੋਲਦਾ। ਬਾਹਲਿਆਂ ਦੇ ਅੰਦਰ ਇਹੀ ਭਾਵਨਾ ਨਾ, ਮੱਥਾ ਟੇਕਣ ਤੱਕ ਹੀ ਸੀਮਤ ਹੈ ਨਾ। ਕਈ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਵੀ ਜਦੋਂ ਪ੍ਰਕਾਸ਼ ਹੋ ਰਿਹਾ ਹੁੰਦਾ ਵੀ ਉਦੋਂ ਕੀ ਕਰਨਾ ਚਾਹੀਦਾ। ਸਾਧ ਸੰਗਤ, ਇਹ ਸੰਗਤ ਵਿੱਚੋਂ ਸਾਨੂੰ ਸਿੱਖਣਾ ਚਾਹੀਦਾ। ਇਹ ਸਾਧੂ ਸੰਗ ਸਿਖਾਇਓ ਨਾਮ, ਇਹ ਗੁਰੂ ਦੀ ਮੱਤ ਲੈਣੀ ਪਵੇਗੀ ਨਾ। ਗੁਰੂ ਦੀ ਮੱਤ ਲੈਣੀ ਪਵੇਗੀ, ਗੁਰੂ ਗ੍ਰੰਥ ਨੂੰ ਪ੍ਰਗਟ ਮੰਨਣਾ ਪਏਗਾ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ, ਪ੍ਰਗਟ ਗੁਰਾਂ ਕੀ, ਕੀ ਆਖਿਆ? ਦੇਹ, ਇਹ ਗੁਰਾਂ ਦੀ ਦੇਹ ਹੈ, 10 ਪਾਤਸ਼ਾਹੀਆਂ ਦੀ ਜੋਤ ਹੈ, 10 ਪਾਤਸ਼ਾਹੀਆਂ ਦਾ ਹਿਰਦਾ ਹੈ। ਸਾਧ ਸੰਗਤ, ਇਹਨੂੰ ਪ੍ਰਗਟ ਜਾਣਿਓ। ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਬੈਠੇ ਨੇ। ਇਹ ਮੇਰੀ ਗੱਲ ਅੰਦਰ ਦੀ ਜਾਣਦੇ ਨੇ। ਪ੍ਰਗਟ ਜਾਣਿਓ ਤੇ ਨੇੜੇ, ਪ੍ਰਗਟ ਦਾ ਭਾਵ ਹੁੰਦਾ ਨੇੜੇ ਜਾਣਿਓ, ਆਪਣੇ ਨੇੜੇ, ਕਿ ਮੈਨੂੰ ਵੇਖ ਰਿਹਾ, ਉਹ ਮੇਰੇ ਅੰਦਰ ਦੀ ਗੱਲ ਨੂੰ ਜਾਣਦਾ ਹੈ। ਮੈਂ ਕਿਸ ਭਾਵਨਾ ਨਾਲ ਆਇਆ ਗੁਰੂ ਘਰੇ ਜਾਂ ਪ੍ਰਭਾਤ ਫੇਰੀ 'ਚ, ਮੈਂ ਕਿਸ ਭਾਵਨਾ ਨਾਲ ਆਇਆ। ਤੂੰ ਭਾਵੇਂ ਲੋਕਾਂ ਕੋਲੋਂ ਲੁਕਾ ਲਈਂ, ਪਰ ਗੁਰੂ ਕੋਲੋਂ ਤਾਂ ਨਹੀਂ ਲੁਕਾ ਸਕਦਾ। ਜੇ ਤੂੰ ਗੁਰੂ ਦਾ ਸਿੱਖ ਹਾਂ, ਸੇਵਕ ਹਾਂ, ਤੇ ਫਿਰ ਗੁਰੂ ਦੀ ਆਗਿਆ ਤਾਂ ਮੰਨਣੀ ਪਊਗੀ ਨਾ। ਜੇ ਗੁਰੂ ਦੀ ਆਗਿਆ ਮੰਨ ਲਈ, ਤੇਰਾ ਆਇਆ ਸਫਲ ਹੋ ਜੂ, ਤੇਰੀ ਸੱਚਖੰਡ 'ਚ ਹਾਜ਼ਰੀ ਲੱਗ ਜੂ। ਸੱਚੇ ਪਾਤਸ਼ਾਹ ਕਹਿੰਦੇ ਆਗਿਆ ਵਿੱਚ ਰਹਿਣਾ ਚਾਹੀਦਾ, ਆਗਿਆ ਵਿੱਚ। ਤੇ ਜਿੰਨੀਆਂ ਸੰਗਤਾਂ ਆਗਿਆ ਵਿੱਚ ਰਹਿੰਦੀਆਂ ਨਾ, ਉਹਨਾਂ ਦੀਆਂ ਪ੍ਰਭਾਤ ਫੇਰੀਆਂ 'ਚ ਆਇਆ ਸਫਲ ਆਇਆ।
ਤੇ ਜਿਹੜੇ ਆਗਿਆ ਵਿੱਚ ਨਹੀਂ ਰਹਿੰਦੇ, ਆਪਣੀ ਮਰਜ਼ੀ ਅਨੁਸਾਰ ਸਾਰਾ ਕੁਝ ਕਰਦੇ ਨੇ, ਗੁਰੂ ਦੀ ਮੱਤ ਵਿੱਚ ਨਹੀਂ ਆਉਂਦੇ, ਸਾਧ ਸੰਗਤ, ਉਹਨਾਂ ਨੂੰ ਗੁਰੂ ਮੱਤ ਦੇਵੇ, ਉਹਨਾਂ ਨੂੰ ਗੁਰੂ ਸਿੱਖਿਆ ਦੇਵੇ ਕਿ ਉਹ ਵੀ ਗੁਰੂ ਦੀ ਮੱਤ ਵਿੱਚ ਆ ਜਾਣ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਲਿਆ, ਗੁਰੂ ਨਾਨਕ, ਸਾਧ ਸੰਗਤ, ਫਿਰ ਹੋਰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਉਹਨੂੰ ਪੂਰੇ ਸਿੱਖੀ ਸਰੂਪ ਚ ਆ ਜਾਣਾ ਚਾਹੀਦਾ ਹੈ। ਸਾਧ ਸੰਗਤ ਵੇਖੋ, ਗੁਰੂ ਐਡਾ ਪਿਆਰ ਕਰਦਾ ਹੈ। ਸਤਿਗੁਰ ਕਹਿੰਦੇ, ਜੇ ਤੂੰ ਆਗਿਆ ਵਿੱਚ ਆ ਜਾਵੇਂ ਤੇ ਮੈਂ ਤੈਨੂੰ ਗਲ ਨਾਲ ਲਾ ਲਾਂਗਾ। ਤੂੰ ਸਿੱਖੀ ਸਰੂਪ 'ਚ ਹੀ ਆ ਜਾ। ਸਾਧ ਸੰਗਤ, ਸਿੱਖੀ ਸਰੂਪ 'ਚ। ਹੁਣ ਗੁਰੂ ਸਾਹਿਬ ਜੀ ਵੇਖੋ ਸਾਧ ਸੰਗਤ, ਕੋਈ ਮਰਿਆਦਾ ਹੈ ਨਾ, ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਮਰਿਆਦਾ ਰੱਖੀ ਹੈ। ਜੇ ਮੇਰੇ ਕੋਲ ਤੂੰ ਅੰਮ੍ਰਿਤ ਲੈਣਾ ਚਾਹੁੰਦਾ ਹੈ ਨਾ, ਤੇ ਤੈਨੂੰ ਮਰਿਆਦਾ ਵਿੱਚ ਆਉਣਾ ਪਏਗਾ। ਜੇ ਤੂੰ ਅੰਮ੍ਰਿਤ ਦੀ ਦਾਤ ਲੈਣੀ ਨਾ, ਅੰਮ੍ਰਿਤ, ਅੰਮ੍ਰਿਤ ਪਰਮੇਸ਼ਰ ਦਾ ਨਾਮ, ਜਿਹੜਾ ਪੀਣ ਨਾਲ ਸਿੱਖ ਅਮਰ ਹੋ ਜਾਂਦਾ, ਉਹ ਅੰਮ੍ਰਿਤ ਤੈਨੂੰ ਤਦ ਹੀ ਮਿਲੇਗਾ ਜੇ ਤੂੰ ਮਰਿਆਦਾ ਵਿੱਚ ਆਏਗਾ। ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ। ਸਾਧ ਸੰਗਤ, ਭਾਈ ਦਇਆ ਰਾਮ ਜੀ, ਦਇਆ ਰਾਮ ਜੀ ਸਨ, ਹਿੰਦੂ ਸਨ ਨਾ ਸਾਧ ਸੰਗਤ, ਪਰ ਸਤਿਗੁਰੂ ਕਹਿੰਦੇ, ਦਇਆ ਰਾਮ, ਅੰਮ੍ਰਿਤ ਤਾਂ ਮਿਲੇਗਾ, ਪਰ ਅੰਮ੍ਰਿਤ ਦੀ ਕੋਈ ਮਰਿਆਦਾ ਹੈ। ਸਤਿਗੁਰੂ ਜੀ ਕਹਿੰਦੇ, ਮੈਂ ਸਿਰ ਵੱਢਣਾ ਹੈ, ਸਿਰ ਵੱਢਣਾ ਹੈ ਤੇਰਾ। ਸਤਿਗੁਰੂ ਕਹਿੰਦੇ, ਮੈਨੂੰ ਸਿਰ ਦੀ ਲੋੜ। ਪਰਚਾ ਪਾਇਆ ਸੀ ਸੱਚੇ ਪਾਤਸ਼ਾਹ ਗਰੀਬ ਨਵਾਜ। ਤੇ ਦਇਆ ਰਾਮ ਜੀ ਕੀ ਕਹਿੰਦੇ, ਸਿਰ ਕਿਉਂ ਵੱਢਣਾ? ਸਿਰ ਦੇ ਵਿੱਚ ਸਾਡੀ ਮੱਤ, ਤੇ ਮੱਤ ਅੰਦਰ ਸਾਡਾ ਮਨ। ਅਸੀਂ ਮਨ ਮਗਰ ਲੱਗ ਕੇ ਸਭ ਕੁਝ ਕਰਦੇ ਆਂ, ਪਰ ਗੁਰੂ ਮਗਰ ਨਹੀਂ। ਜਦੋਂ ਸਿੱਖ ਇਹ ਸਿਰ ਦੇ ਦਿੰਦਾ ਗੁਰੂ ਨੂੰ, ਭੇਟ ਕਰ ਦਿੰਦਾ, ਉਦੋਂ ਆਪਣਾ ਮਨ ਵੀ ਦੇ ਦਿੰਦਾ, ਉਦੋਂ ਆਪਣੀ ਵਿੱਚ ਮੱਤ ਵੀ ਚਲੀ ਜਾਂਦੀ। ਸਿੱਖ ਦਾ ਸਿਰ ਲੈਣ ਦਾ ਮਤਲਬ ਇਹੀ ਹੈ ਕਿ ਸਿੱਖਾ, ਆਪ ਦੀ ਮਰਜ਼ੀ ਨਾ ਕਰੀਂ, ਆਪ ਦੀ ਮਰਜ਼ੀ ਨਾ ਕਰੀਂ, ਹੁਣ ਗੁਰੂ ਦੀ ਮਰਜ਼ੀ ਚੱਲੇਗੀ। ਹੁਣ ਇਹ ਸਿਰ ਮੇਰਾ ਹੈ, ਸਿਰ ਦੇ ਵਿੱਚ ਮੱਤ ਵੀ ਮੇਰੀ ਹੈ। ਸਤਿਗੁਰੂ ਕਹਿੰਦੇ, ਹੁਣ ਮੈਂ ਤੈਨੂੰ ਆਪ ਦੀ ਮੱਤ ਦਿਆਂਗਾ। ਦਇਆ ਰਾਮ ਨੂੰ ਕਹਿੰਦੇ, ਦਇਆ ਰਾਮ, ਮੈਂ ਸਿਰ ਵੱਢਣਾ ਹੈ, ਤੇਰੀ ਮੱਤ ਨੇ ਜਿਹੜੀ ਮਨ ਮੱਤ ਉਹ ਵੱਢਣੀ ਆ। ਸਤਿਗੁਰੂ ਕਹਿੰਦੇ, ਗੁਰਮੱਤ ਵਿੱਚ ਲਿਆਉਣਾ ਤੈਨੂੰ। ਸਤਿਗੁਰੂ ਜੀ ਕਹਿੰਦੇ, ਸਿਰ ਵੱਢਣਾ ਹੈ। ਦਇਆ ਰਾਮ ਕੀ ਕਹਿੰਦਾ, ਪਾਤਸ਼ਾਹ, ਮੈਂ ਜਦੋਂ ਤੁਰਿਆ ਸੀ ਨਾ ਘਰੋਂ, ਸਿੱਖ ਵੀ ਇਦਾਂ ਦਾ ਹੀ ਹੋਵੇ ਨਾ ਫਿਰ। ਸਾਧ ਸੰਗਤ, ਬਣਾਵਟੀ ਨਾ ਬਣੋ, ਪਖੰਡੀ ਨਾ ਬਣੋ, ਲੋਕ ਵਿਖਾਵੇ ਵਾਲੇ ਸਿੱਖ ਨਾ ਬਣੋ। ਸਾਧ ਸੰਗਤ, ਜਿਸ ਟਾਈਮ ਤੇ ਦਇਆ ਰਾਮ ਜੀ ਕਹਿੰਦੇ ਨਾ, ਪਾਤਸ਼ਾਹ, ਜਦੋਂ ਮੈਂ ਘਰੋਂ ਤੁਰਿਆ ਸੀ, ਮੈਂ ਆਪਣੀ ਜਿਹੜੀ ਮਨ ਹੈ, ਮੱਤ ਹੈ, ਸਿਰ ਹੈ, ਇਹ ਤੈਨੂੰ ਭੇਟ ਕਰਕੇ ਤੁਰਿਆ। ਇੱਕ ਦਹਿਲੀਜ਼ ਦੇ ਪੈਰ ਅੰਦਰ ਤੇ ਇੱਕ ਬਾਹਰ, ਮੈਂ ਸਿਰ ਉਦੋਂ ਹੀ ਤੇਰੇ ਚਰਨਾਂ ਤੇ ਰੱਖਤਾ ਸੀ। ਸੱਚੇ ਪਾਤਸ਼ਾਹ, ਇਹ ਤੇਰੀ ਮਰਜ਼ੀ ਆ, ਵੇਖ ਵੱਢਣਾ ਕਿ ਨਹੀਂ ਵੱਢਣਾ।
ਕਲਗੀਧਰ ਪਾਤਸ਼ਾਹ ਕਹਿੰਦੇ ਬੜੇ ਖੁਸ਼ ਹੋਏ, ਕਹਿੰਦੇ ਹਾਂ ਸਿੱਖਾ, ਅੱਜ ਮੇਰਾ ਕਾਰਜ ਰਾਸ ਆਊਗਾ। ਦਇਆ ਆ ਗਈ, ਦਇਆ, ਕਾਰਜ ਰਾਸ। ਅੰਦਰ ਲੈ ਗਏ। ਆਪਾਂ ਨੂੰ ਪਤਾ ਹੀ, ਸਾਰੇ ਇਤਿਹਾਸ ਜਾਣਦੇ। ਭਾਵ ਕੀ, ਗੁਰੂ ਦੀ ਆਗਿਆ ਵਿੱਚ ਰਹਿ ਕੇ, ਗੁਰੂ ਦੀ ਆਗਿਆ ਮੰਨ ਕੇ ਹੀ ਸਿੱਖ ਬਣਿਆ ਜਾਣਾ ਹੈ। ਤੇ ਸਤਿਗੁਰੂ ਜੀ ਨੇ ਮਰਿਆਦਾ ਸਮਝਾਈ, ਕੇਸ ਕਤਲ ਨਹੀਂ ਕਰਨੇ। ਸਭ ਤੋਂ ਪਹਿਲੀ ਅੰਮ੍ਰਿਤ ਦੀ ਜਿਹੜੀ ਮਰਿਆਦਾ ਹੀ ਹੈ, ਕੇਸ ਨਹੀਂ ਕਤਲ ਕਰਨੇ। ਆਪਣੇ ਸਰੀਰ ਦੇ ਕਿਸੇ ਅੰਗ ਤੋਂ ਵੀ ਸਿੱਖਾ ਕੇਸ ਨਾ ਲਾਹੀਂ, ਇਹ ਮੇਰੀ ਆਗਿਆ ਹੈ, ਇਹ ਮੇਰਾ ਹੁਕਮ ਹੈ। ਤੇ ਦੂਸਰਾ ਸਾਧ ਸੰਗਤ, ਜਿਹੜੇ ਪੰਜ ਕਕਾਰ ਇਹ ਪੈਣੀ, ਇਹਨਾਂ ਦਾ ਤੈਨੂੰ ਫਾਇਦਾ ਹੈ। ਕੰਘਾ ਕੇਸਾਂ 'ਚ ਰੱਖੇਗਾ, ਕਿਤੇ ਵੀ ਹੋਏਗਾ ਕੇਸ ਵਾਹ ਲੇਗਾ। ਕੰਘੇ ਨਾਲ ਤੇਰੇ ਦਿਮਾਗ ਦੀਆਂ ਜਿਹੜੀਆਂ ਨਾੜੀਆਂ ਨਾ, ਇਹ ਐਨ ਜੁੜੀਆਂ ਰਹਿਣਗੀਆਂ, ਕੰਟਰੋਲ 'ਚ ਰਹਿਣਗੀਆਂ। ਤੇ ਕੇਸਾਂ ਨਾਲ ਤੇ ਕੰਘੇ ਨਾਲ ਤੇਰਾ ਜਿਹੜਾ ਬਲੱਡ ਹੈ ਨਾ, ਇਹ ਤੈਨੂੰ ਤੇਰਾ ਸਹੀ ਸਰਕੂਲੇਸ਼ਨ ਕਰੇਗਾ। ਜਿਹੜਾ ਕੜਾ ਹੈ, ਇਹਦੀ ਵੀ ਮਰਿਆਦਾ ਦੱਸੀ, ਕਛਹਿਰੇ ਦੀ ਵੀ ਮਰਿਆਦਾ ਦੱਸੀ, ਭਾਵ ਇਹ ਮਰਿਆਦਾ ਦੱਸੀ। ਫਿਰ ਆਖਿਆ ਕਿਸੇ ਦਾ ਹੱਕ ਨਾ ਖਾਈਂ, ਮਾਸ ਨਾ ਖਾਈਂ, ਸ਼ਰਾਬ ਨਾ ਪੀਂ, ਇਹ ਮਰਿਆਦਾ ਹੈ, ਤਾਂ ਤੈਨੂੰ ਅੰਮ੍ਰਿਤ ਦੀ ਦਾਤ ਮਿਲਣੀ ਹੈ। ਇਹ ਪੰਜ ਕੁਰਹਿਤਾਂ ਤੋਂ ਬਚੇਗਾ। ਪਰਾਈ ਇਸਤਰੀ ਦਾ ਸੰਗ ਨਾ ਕਰੀਂ, ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਇਹ ਮਰਿਆਦਾ ਹੈ ਸਿੱਖ ਦੀ, ਗੁਰੂ ਦੀ ਦੱਸੀ ਹੋਈ ਬੰਨ੍ਹੀ ਹੋਈ ਮਰਿਆਦਾ। ਜੇ ਤੂੰ ਇਹ ਸਿੱਖ ਆਗਿਆ ਵਿੱਚ, ਇਹ ਮਰਿਆਦਾ ਵਿੱਚ ਆਏਗਾ ਤੇ ਤੇਰੀ ਬਾਣੀ ਪੜ੍ਹੀ ਸਫਲੀ ਹੋ ਜੂ, ਤੇਰਾ ਸੁਣਿਆ ਸਫਲਾ ਹੋ ਜੂ। ਨਹੀਂ, ਸਤਿਗੁਰ ਕਹਿੰਦੇ ਤੂੰ ਮੇਰਾ ਕੁਛ ਨਹੀਂ ਲੱਗਦਾ। ਜੇ ਤੂੰ ਮਰਿਆਦਾ ਵਿੱਚ ਨਹੀਂ ਆ ਤੇ ਮੇਰਾ ਸਿੱਖ ਨਹੀਂ ਆ। ਇਹ ਗੱਲ ਲਿਖ ਲਈਂ। ਦਰਗਾਹ 'ਚ ਸਹਾਇਤਾ ਉਹਦੀ ਹੀ ਹੋਣੀ ਹੈ, ਬਾਰ ਉਹਦਾ ਹੀ ਖੁੱਲ੍ਹਣਾ ਸੱਚਖੰਡ ਦਾ, ਜਿਹਨੇ ਮਰਿਆਦਾ ਰੱਖੀ ਹੈ, ਜਿਹੜਾ ਉਹਦੀ ਆਗਿਆ ਵਿੱਚ ਆ ਗਿਆ। ਸਾਧ ਸੰਗਤ, ਇਹ ਗੁਰੂ ਦੀ ਆਗਿਆ ਹੈ ਭਾਈ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ, ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਆਓ, ਤੁਹਾਡੇ ਸਾਰਿਆਂ ਦੇ ਵੱਡੇ ਭਾਗ ਹੈ, ਗੁਰੂ ਅੱਗੇ ਬੇਨਤੀ ਕਰੋ, ਸਤਿਗੁਰੂ ਨਾਨਕ, ਅਸੀਂ ਤਾਂ ਤੇਰੀ ਸ਼ਰਨ ਵਿੱਚ ਆ ਗਏ ਹਾਂ, ਤੂੰ ਹੁਣ ਸਾਨੂੰ ਮਰਿਆਦਾ ਵਿੱਚ ਰੱਖੀਂ, ਸਾਡੀ ਮਰਜ਼ੀ ਚੱਲਣ ਹੀ ਨਾ ਦੇਈਂ। ਸਤਿਗੁਰੂ ਕਿਰਪਾ ਕਰੀਂ, ਸਾਨੂੰ ਆਪ ਦੀ ਮੱਤ ਦੇਈਂ, ਸਾਡੀ ਮੱਤ ਲੈ ਲਈਂ। ਸੱਚੇ ਪਾਤਸ਼ਾਹ, ਸਾਨੂੰ ਆਪ ਦੇ ਸਿੱਖ ਬਣਾ ਲਈਂ, ਕਿਰਪਾ ਕਰੀਂ ਸਾਡੇ ਤੇ। ਸੱਚੇ ਪਾਤਸ਼ਾਹ, ਅਸੀਂ ਸਦਾ ਹੀ ਭੁੱਲਣਹਾਰ ਹਾਂ, ਅਸੀਂ ਸਦਾ ਆਪਦੀ ਮਰਿਆਦਾ ਵਿੱਚ ਮਨ ਮਗਰ ਲੱਗਦੇ ਹਾਂ ਤੇ ਕਿਰਪਾ ਕਰੀਂ ਸੱਚੇ ਪਾਤਸ਼ਾਹ, ਸਾਨੂੰ ਆਪ ਦੇ ਬਣਾਈਂ। ਆਓ ਇਹੀ ਮੰਗ ਮੰਗੀਏ ਗੁਰੂ ਨਾਨਕ ਪਿਆਰੇ ਕੋਲੋਂ ਕਿ ਸਤਿਗੁਰੂ ਅਸੀਂ ਤੇਰੇ ਬਣ ਜਾਈਏ। ਸੱਚੇ ਪਾਤਸ਼ਾਹ, ਮੈਂ ਸਿੱਖ ਤੇਰਾ ਬਣ ਜਾਂ ਸੱਚੇ ਪਾਤਸ਼ਾਹ ਕਿਰਪਾ ਕਰ। ਸਿੱਖ ਬਣ ਜਾ ਬਾਬੇ ਨਾਨਕ ਦਾ, ਸਿੱਖ ਬਣ ਜਾ ਬਾਬੇ ਨਾਨਕ ਦਾ।
ਬਾਬੇ ਨਾਨਕ ਦਾ, ਸਿੱਖ ਬਣ ਜਾ ਬਾਬੇ ਨਾਨਕ ਦਾ।
ਸਿੱਖ ਬਣ ਜਾ ਬਾਬੇ ਨਾਨਕ ਦਾ, ਸਿੱਖ ਬਣ ਜਾ ਬਾਬੇ ਨਾਨਕ ਦਾ।
ਬਾਬੇ ਨਾਨਕ ਦਾ, ਸਿੱਖ ਬਣ ਜਾ ਬਾਬੇ ਨਾਨਕ ਦਾ।
ਸਿੰਘ ਸਜ ਜਾ ਗੁਰੂ ਗੋਬਿੰਦ ਸਿੰਘ ਦਾ, ਸਿੰਘ ਸਜ ਜਾ ਗੁਰੂ ਗੋਬਿੰਦ ਸਿੰਘ ਦਾ।
ਗੁਰੂ ਗੋਬਿੰਦ ਸਿੰਘ ਦਾ, ਸਿੰਘ ਸਜ ਜਾ ਗੁਰੂ ਗੋਬਿੰਦ ਸਿੰਘ ਦਾ।
ਖੰਡੇ ਦਾ ਅੰਮ੍ਰਿਤ ਪੀ ਲੈ, ਖੰਡੇ ਦਾ ਅੰਮ੍ਰਿਤ ਪੀ ਲੈ।
ਖੰਡੇ ਦਾ ਅੰਮ੍ਰਿਤ ਪੀ ਲੈ, ਖੰਡੇ ਦਾ ਅੰਮ੍ਰਿਤ ਪੀ ਲੈ।
ਖੰਡੇ ਦਾ ਅੰਮ੍ਰਿਤ ਪੀ ਲੈ, ਖੰਡੇ ਦਾ ਅੰਮ੍ਰਿਤ ਪੀ ਲੈ।
ਖੰਡੇ ਦਾ ਅੰਮ੍ਰਿਤ ਪੀ ਲੈ, ਖੰਡੇ ਦਾ ਅੰਮ੍ਰਿਤ ਪੀ ਲੈ।
ਸਿੱਖ ਸਜ ਜਾ, ਸਿੰਘ ਸਜ ਜਾ ਗੁਰੂ ਗੋਬਿੰਦ ਸਿੰਘ ਦਾ, ਸਿੰਘ ਸਜ ਜਾ ਗੁਰੂ ਗੋਬਿੰਦ ਸਿੰਘ ਦਾ।
ਗੁਰੂ ਗੋਬਿੰਦ ਸਿੰਘ ਦਾ, ਸਿੰਘ ਸਜ ਜਾ
ਗੁਰੂ ਗੋਬਿੰਦ ਸਿੰਘ ਦਾ। ਸਿੱਖ ਬਣ ਜਾ ਬਾਬੇ ਨਾਨਕ ਦਾ, ਸਿੱਖ ਬਣ ਜਾ ਬਾਬੇ ਨਾਨਕ ਦਾ, ਸਿੱਖ ਬਣ ਜਾ ਬਾਬੇ ਨਾਨਕ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ ਬੇਨਤੀ ਚਰਨਾਂ 'ਚ, ਜੇ ਵੱਧ ਘੱਟ ਕੋਈ ਬੋਲਿਆ ਗਿਆ ਹੋਵੇ।